ਤੇ ਰੇਟ ਆਪਾਂ ਤੁਹਾਨੂੰ ਫੇਰ ਇੱਕ ਵਾਰ ਕਨਫਰਮ ਕਰਾ ਦਿੰਨੇ ਆ, 80 ਰੁਪਏ ਕਿਲੋ ਗੁੜ ਆ ਤੇ 100 ਰੁਪਏ ਕਿਲੋ ਸ਼ੱਕਰ ਆ। ਇਹ ਰੇਟ ਆ ਇਹਨਾਂ ਦੇ, ਪਿਛਲੇ ਸਾਲ ਵੀ ਇਹੀ ਰੇਟ ਸੀ ਤੇ ਐਤਕੀਂ ਵੀ ਇਹੀ ਰੇਟ ਆ।
ਗੁੜ ਦੀ ਦੁਨੀਆ ਦੇ ਵਿੱਚ ਤਹਿਲਕਾ, ਇਹ ਗੁੜ ਤਾਂ ਤੁਸੀਂ ਦੇਖ ਹੀ ਰਹੇ ਆ ਤੇ ਬਿਲਕੁਲ ਸ਼ੁੱਧ 100% ਕੁਦਰਤੀ ਸ਼ੱਕਰ ਇਹ ਜਿਹੜੀ ਤੁਸੀਂ ਦੇਖ ਰਹੇ ਆ ਔਰ 100 ਰੁਪਏ ਕਿਲੋ। ਤੇ ਇਸ ਤੋਂ ਇਲਾਵਾ ਇਹ ਜਿਹੜਾ ਤੁਸੀਂ ਦੇਖ ਰਹੇ ਆ ਸੌਂਫ, ਸੁੰਢ ਵਗੈਰਾ ਪਾ ਕੇ ਪੀਸਾਂ ਵਾਲਾ ਗੁੜ ਆ, ਜੋ 150 ਰੁਪਏ ਕਿਲੋ ਰਿਹਾਇਸ਼ੀ ਆ। ਇਹ ਬਾਹਰ ਨੂੰ ਵੀ ਜਾਇਆ ਜਾਂਦਾ ਆ ਔਰ ਵੱਡੇ ਪੱਧਰ ਤੇ। ਤੇ ਸ਼ੱਕਰ ਵੱਡੇ ਪੈਮਾਨੇ ਤੇ ਇੱਥੇ ਤਿਆਰ ਹੁੰਦੀ ਆ ਔਰ ਸਾਫ਼ ਸਫਾਈ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕਾ ਆ। ਬੋਇਲਰ ਜੋ ਲੱਗਾ ਹੋਇਆ ਆ ਔਰ ਇਸ ਵਾਰ ਇਹ ਵੀਡੀਓ ਮੈਂ ਆਨਲਾਈਨ ਜਿਨ੍ਹਾਂ ਦੇ ਬਹੁਤ ਜ਼ਿਆਦਾ ਫੋਨ ਆਏ ਉਹਨਾਂ ਦੇ ਕਰਕੇ ਵੀ ਤਿਆਰ ਕਰ ਰਿਹਾ ਔਰ ਦੂਸਰੀ ਰੇਟ ਕਰਕੇ ਕਿ ਪਹਿਲਾਂ ਜ਼ਰੂਰ ਇਹਨਾਂ ਨੇ ਰੇਟ 100 ਰੁਪਏ ਕਿਲੋ ਕਰ ਦਿੱਤਾ ਸੀ ਔਰ ਹੁਣ ਦੁਬਾਰਾ ਫਿਰ 80 ਰੁਪਏ ਹੀ ਰੇਟ ਕਰ ਦਿੱਤਾ, ਉਹੀ ਪਿਛਲੇ ਸਾਲ ਵਾਲਾ ਹੀ ਰੇਟ ਕਰ ਦਿੱਤਾ ਆ। ਉਹਦੇ ਵਿੱਚ ਕੋਈ ਫਰਕ ਨਹੀਂ ਹੈਗਾ। ਪੰਜਾਬ ਦੇ ਵਿੱਚ ਸਭ ਤੋਂ ਸਸਤਾ ਇਸ ਵੇਲੇ ਜਿਹਨੂੰ ਆਪਾਂ ਕਹਿ ਸਕਦੇ ਹਾਂ, ਪੂਰੀ ਤਰ੍ਹਾਂ ਨਾਲ ਸ਼ੁੱਧ ਗੁੜ 80 ਰੁਪਏ ਕਿਲੋ ਤੇ ਸ਼ੁੱਧ ਸ਼ੱਕਰ 100 ਰੁਪਏ ਕਿਲੋ। ਔਰ ਇੰਨਾ ਸਾਫ਼ ਸੁਥਰਾ, ਇੰਨਾ ਕੰਮ ਜ਼ਿਆਦਾ ਕਿ ਤੁਸੀਂ ਆਪ ਆ ਕੇ ਦੇਖੋ। ਪਿੰਡ ਢਾਡਾ ਕਲਾਂ, ਜ਼ਿਲ੍ਹਾ ਹੁਸ਼ਿਆਰਪੁਰ ਆ। ਮੈਂ ਕਈ ਵਾਰ ਐਡਰੈਸ ਦੱਸ ਹਟਿਆ, ਇਸ ਵੀਡੀਓ ਦੇ ਵਿੱਚ ਵੀ ਮੈਂ ਫੋਨ ਨੰਬਰ, ਬੋਰਡ ਵਗੈਰਾ ਸਾਰਾ ਕੁਝ ਤੁਹਾਨੂੰ ਦੇ ਦਿੱਤਾ। ਤੇ ਇਹ ਜੋ ਤੁਸੀਂ ਦੇਖ ਰਹੇ ਆ, ਇਹ ਤਿਆਰ ਹੋ ਰਿਹਾ ਮਸਾਲੇ ਸੁੰਢ ਵਗੈਰਾ ਵਾਲਾ, ਟੁਕੜੀਆਂ ਪੀਸਾਂ ਵਾਲਾ ਗੁੜ। ਔਰ ਬੇਹੱਦ ਸਫਾਈ ਜਿਹਨੂੰ ਆਪਾਂ ਕਹਿ ਸਕਦੇ ਹਾਂ, ਪੰਜਾਬ ਦੇ ਗਿਣਵੇਂ ਚੁਣਵੇਂ, ਅਜਿਹੀ ਸਫਾਈ ਕਿਤੇ ਦੇਖਣ ਨੂੰ ਮਿਲਣੀ ਨਹੀਂ ਹੈ ਔਰ ਨਾ ਹੀ ਇਹ ਰੇਟ ਦੇਖਣ ਨੂੰ ਮਿਲਣਾ ਕਿਤੇ ਵੀ। ਸ਼ੁੱਧ ਗੁੜ ਦਾ 80 ਰੁਪਏ ਕਿਲੋ, ਕਿਤੇ ਵੀ ਉੱਧਰ ਇਹ ਵੇਚਦੇ ਨਹੀਂ ਹੈਗੇ, ਇੱਥੋਂ ਹੀ ਸਾਰਾ ਗਾਹਕ ਲੈ ਕੇ ਜਾਂਦੇ ਆ। ਔਰ ਆਨਲਾਈਨ ਵਾਲੀ ਜਿਹੜੀ ਮੈਂ ਗੱਲ ਤੁਹਾਨੂੰ ਵੀਡੀਓ ਦੇ ਸ਼ੁਰੂ ਤੋਂ ਵੀ ਦੱਸੀ ਆ ਔਰ ਪਿੱਛੇ ਦੁਬਾਰਾ ਫਿਰ ਦੱਸੀ ਆ, ਇਸ ਤਰ੍ਹਾਂ ਫੋਨ ਕਰਕੇ ਨਹੀਂ ਹੁੰਦਾ ਹੈਗਾ, ਐਡਰੈਸ ਭੇਜ ਕੇ ਜੋ ਵੀ ਪ੍ਰੋਸੀਜਰ ਹੈਗਾ ਮੈਂ ਸਾਰਾ ਵੀਡੀਓ ਦੇ ਵਿੱਚ ਸ਼ੇਅਰ ਕਰ ਰਿਹਾ ਆ, ਆਨਲਾਈਨ ਭੇਜਣ ਵਾਲਾ ਵੀ। ਤੇ ਤੁਸੀਂ ਆਪ ਜਿੰਨੇ ਵੀ ਵੱਧ ਤੋਂ ਵੱਧ ਆਪ ਆ ਸਕਦੇ ਆ, ਆ ਕੇ ਤੁਸੀਂ ਤਸੱਲੀ ਕਰ ਸਕਦੇ ਆ। ਗੁੜ ਦਾ ਇੱਥੇ ਕੋਈ ਅੰਤ ਨਹੀਂ ਹੈਗਾ। ਦੇਖੋ ਕਰੇਟ ਭਰੇ ਪਏ ਆ, ਬਣਾ ਬਣਾ ਕੇ ਕਰੇਟ ਭਰੀ ਜਾਂਦੇ ਆ ਔਰ ਨਾਲੋਂ ਨਾਲ ਵਿਕ ਰਿਹਾ ਆ ਇੱਥੇ। ਮੈਂ ਤੁਹਾਨੂੰ ਬਾਰ-ਬਾਰ ਦੱਸ ਦਿੱਤਾ ਆ ਕਿ ਇਹ ਪਲਾਂਟ ਢਾਡਾ ਕਲਾਂ, ਇਹ ਦੇਖੋ ਬੋਰਡ, ਜ਼ਿਲ੍ਹਾ ਹੁਸ਼ਿਆਰਪੁਰ, ਇਹ ਫੋਨ ਨੰਬਰ, ਇਹ ਰੇਟ 80 ਰੁਪਏ, ਸ਼ੱਕਰ 100 ਰੁਪਏ ਤੇ ਸੁੰਢ ਵਾਲਾ।
ਦੇਖੋ, ਅੱਜ ਦੀ ਵੀਡੀਓ 'ਚ ਮੈਂ ਤੁਹਾਨੂੰ ਵਿਸਥਾਰ ਨਾਲ ਦੱਸ ਦੇਣਾ ਆ ਕਿ ਕਿਸ ਤਰ੍ਹਾਂ ਨਾਲ ਇਹ ਸਪਲਾਈ ਆਨਲਾਈਨ ਚੱਲਦੀ ਆ। ਇਹ ਸਿਰਫ ਤੁਸੀਂ ਜਦੋਂ ਮੈਨੂੰ ਫੋਨ ਕਰਦੇ ਆ, ਸਿੱਧਾ ਮੈਂ ਫੋਨ ਕਰਨ ਨੂੰ ਨਹੀਂ ਕਿਹਾ ਹੈਗਾ, ਨਾ ਹੀ ਮੈਂ ਇੰਨੇ ਫੋਨਾਂ ਦੇ ਜਵਾਬ ਦੇ ਸਕਦਾ ਆ। ਸ਼ੁੱਧ ਗੁੜ ਇੱਥੇ ਸਿਰਫ 80 ਰੁਪਏ ਕਿਲੋ ਮਿਲਦਾ ਆ ਪਲਾਂਟ ਦੇ ਵਿੱਚ, ਔਰ ਸ਼ੱਕਰ ਆ ਜਿਹੜੀ ਉਹ 100 ਰੁਪਏ ਕਿਲੋ ਆ।
ਔਰ ਇਹ ਸਭ ਤੋਂ ਸਸਤਾ ਔਰ ਪੰਜਾਬ ਦੇ ਵਿੱਚ ਬੇਹੱਦ ਸਾਫ਼ ਸੁਥਰਾ ਪਲਾਂਟ ਆ। ਮੈਂ ਤੁਹਾਨੂੰ ਇੱਕ ਵਾਰ ਫੇਰ ਦੱਸ ਦਿੰਨਾ ਆ ਕਿ ਗੁੜ ਦੀ ਦੁਨੀਆ ਦੇ ਵਿੱਚ ਪੂਰੀ ਤਰ੍ਹਾਂ ਨਾਲ ਇਹ ਧਮਾਕਾ ਆ, ਠੀਕ ਆ। ਆਪਾਂ ਪਲਾਂਟ ਦੇ ਵਿੱਚ ਖੜ੍ਹੇ ਆ ਔਰ ਜਿਹੜੇ ਆਨਲਾਈਨ ਲੈਣ ਵਾਲੇ ਮੇਰੇ ਵੀਰ ਆ, ਉਹ WhatsApp ਆਪਣਾ ਐਡਰੈਸ ਕਰ ਸਕਦੇ ਆ, ਕਿਉਂਕਿ ਇੱਥੋਂ ਇੱਕ ਗੇੜਾ ਜਦੋਂ ਬਣ ਜਾਂਦਾ ਆ, ਇੱਕ ਸਾਈਡ ਨੂੰ 10 ਆਰਡਰ ਹੋ ਜਾਂਦੇ ਆ, ਤਾਂ ਹੀ ਉਸ ਪਾਸੇ ਨੂੰ ਚੱਲਿਆ ਜਾਂਦਾ ਆ। ਪਿਛਲੀ ਵੀਡੀਓ 'ਚ ਥੋੜ੍ਹੇ ਸੱਜਣਾਂ ਦੇ ਮੈਨੂੰ ਐਡਰੈਸ ਆਏ ਸੀ, ਜਿਨ੍ਹਾਂ ਦੇ ਐਡਰੈਸ ਆਏ ਸੀ ਉਹਨਾਂ ਤੱਕ ਗੁੜ ਪਹੁੰਚ ਗਿਆ ਆ। ਤੇ ਗੁੜ 10 ਕਿਲੋ ਘੱਟ ਤੋਂ ਘੱਟ ਆਰਡਰ ਆ ਉਹਦੇ ਵਿੱਚ, ਜਦੋਂ ਆਪਾਂ ਆਨਲਾਈਨ ਲੈਣਾ ਆ। ਉੱਦਾਂ ਤੁਸੀਂ ਪਲਾਂਟ ਤੇ ਆ ਜਾਓ, ਜਿੱਦਾਂ ਮਰਜ਼ੀ। ਇਹ ਢਾਡਾ ਕਲਾਂ, ਜ਼ਿਲ੍ਹਾ ਹੁਸ਼ਿਆਰਪੁਰ ਆ। ਮੈਂ ਐਡਰੈਸ ਪੂਰੀ ਤਰ੍ਹਾਂ ਨਾਲ ਵੀਡੀਓ ਦੇ ਵਿੱਚ ਵੀ ਦਿਖਾ ਵੀ ਦਿੱਤਾ ਆ। ਔਰ ਇੱਥੇ ਆ ਕੇ ਤੁਸੀਂ ਜਿੱਦਾਂ ਮਰਜ਼ੀ ਆਪਣੀ ਤਸੱਲੀ ਕਰੋ, ਆਪ ਗੁੜ ਲੈ ਲਓ, ਠੀਕ ਆ। ਤੇ ਰੇਟ 80 ਰੁਪਏ ਕਿਲੋ ਆ, 80 ਰੁਪਏ ਕਿਲੋ। ਪਿਛਲੇ ਸਾਲ ਵੀ 80 ਰੁਪਏ ਕਿਲੋ ਸੀ ਤੇ ਹੁਣ ਵੀ 80 ਰੁਪਏ ਕਿਲੋ ਹੀ ਆ ਰੇਟ। ਸ਼ੱਕਰ 100 ਰੁਪਏ ਕਿਲੋ ਆ। ਤੇ ਜੇ ਆਪਾਂ ਟੁਕੜੀਆਂ, ਜਿਨ੍ਹਾਂ ਦੀ ਮੈਂ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਆ ਅੱਜ ਵਾਲੀ ਵੀਡੀਓ ਵਿੱਚ, ਉਹਨਾਂ ਦੇ ਵਿੱਚ ਕਾਫੀ ਸਮਾਨ ਪਾਇਆ ਗਿਆ ਆ। ਸੁੰਢ ਪਾਈ ਗਈ ਆ, ਸੌਂਫ ਪਾਈ ਗਈ ਆ, ਮਸਾਲੇ ਪਾਏ ਗਏ ਆ, ਉਹ ਐਕਸਪੋਰਟ ਵਾਸਤੇ ਆ। ਔਰ ਰਹਿਣ ਵਾਲੀਆਂ ਟੁਕੜੀਆਂ ਆ ਉਹ ਬਰਫੀ ਵਰਗੀਆਂ, ਔਰ ਉਹ 150 ਰੁਪਏ ਕਿਲੋ ਆ। ਇਹ ਇੱਥੇ ਦੀ ਸ਼ੁੱਧਤਾ ਬਾਰੇ ਜਿਹੜੀ ਗੱਲ ਕਰਦੇ ਆ ਆਪਾਂ, ਉਹ ਤੁਸੀਂ ਦੇਖ ਹੀ ਸਕਦੇ ਆ। ਮੇਰੇ ਪਿੱਛੇ ਸਫਾਈ ਦੇਖ ਲਓ ਕਿਸ ਤਰ੍ਹਾਂ ਦੀ ਆ। ਇਹ ਚਾਰੇ ਹੀ ਕੜਾਹੇ ਚੱਲ ਰਹੇ ਆ। ਉੱਪਰੋਂ ਵੀ ਮੈਂ ਤੁਹਾਨੂੰ ਦਿਖਾ ਦਿੰਨਾ। ਇਹ ਲਓ, ਇਸ ਪਾਸੇ ਤੋਂ ਇਹ ਚਾਰੇ ਕੜਾਹੇ ਇਕੱਠੇ ਚੱਲ ਰਹੇ ਆ, ਜਿਵੇਂ ਮੈਂ ਤੁਹਾਨੂੰ ਦੱਸਦਾ ਹੀ ਆ। ਤੇ ਭਾਫ ਵਾਲਾ ਇਹ ਪਲਾਂਟ ਆ, ਪੂਰੀ ਤਰ੍ਹਾਂ ਨਾਲ ਸਾਫ਼ ਸੁਥਰਾ। ਆਲੇ ਦੁਆਲੇ ਤੋਂ ਵੀ ਪਿੱਛੇ ਤੁਸੀਂ ਸਾਰੇ ਪਾਸੇ ਨਿਗਾਹ ਮਾਰ ਸਕਦੇ ਆ, ਸਫਾਈ ਵੀ ਦੇਖ ਸਕਦੇ ਆ ਕਿਸ ਤਰ੍ਹਾਂ ਦੀ ਆ। ਪੂਰੀ ਤਰ੍ਹਾਂ ਬੰਦ ਆ ਥੱਲੇਓਂ ਉੱਤਿਓਂ, ਕੋਈ ਅੰਦਰ ਮੱਖੀ, ਕੋਈ ਮੱਛਰ ਨਹੀਂ ਹੈਗਾ। ਇੱਕ ਵਾਰ ਫਿਰ ਮੈਂ ਤੁਹਾਨੂੰ ਨੋਟ ਕਰਾ ਦਿੰਨਾ, ਜਿਹਨੀ ਆਨਲਾਈਨ ਲੈਣਾ ਆ, ਆਪਣਾ ਐਡਰੈਸ ਨੋਟ ਕਰਾ ਦੇਣ। ਤੇ 10 ਕਿਲੋ ਦਾ ਹੀ ਆਰਡਰ ਆ ਔਰ ਉਹਦੇ ਉੱਤੇ ਡਿਲੀਵਰੀ ਚਾਰਜ ਐਕਸਟਰਾ ਆ ਦੂਰੀ ਦੇ ਹਿਸਾਬ ਨਾਲ। ਹਾਂ, ਤੁਸੀਂ ਜੇ ਜਰਾ ਲਾਗੇ ਤੋਂ ਹੀ ਆ ਜਾਂ ਪੰਜਾਬ ਦੇ ਲਾਗੇ ਛਾਗੇ ਜਿਹੜੇ ਜ਼ਿਲ੍ਹਿਆਂ ਵਾਲੇ ਆ, ਉਹ ਤਾਂ ਖੁਦ ਇੱਥੇ ਆ ਸਕਦੇ ਆ ਔਰ ਆ ਕੇ ਖਰੀਦ ਸਕਦੇ ਆ। ਸ਼ੁੱਧ ਰਸ ਤੋਂ ਗੁੜ ਤਿਆਰ ਕੀਤਾ ਜਾਂਦਾ ਆ ਔਰ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਮਿਲਾਵਟ ਹੈ ਨਹੀਂ ਗੀ, ਪੂਰੀ ਤਰ੍ਹਾਂ ਨਾਲ ਸ਼ੁੱਧ ਆ।